ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਦੀਆਂ ਸੜਕਾਂ ਨੂੰ ਬਿਹਤਰ ਬਣਾਇਆ ਹੈ। ਪੰਜਾਬ ਸਰਕਾਰ ਸੜਕੀ ਨੈੱਟਵਰਕ ਦੀ ਮਜ਼ਬੂਤੀ ਦੀ ਦਿਸ਼ਾ 'ਚ ਇੱਕ ਵੱਡੀ ਪਹਿਲਕਦਮੀ ਕਰਦਿਆਂ ਪੰਜਾਬ ਸਰਕਾਰ ਨੇ 44,000 ਕਿਲੋਮੀਟਰ ਤੋਂ ਵੱਧ ਸੜਕਾਂ ਨੂੰ ਮਜ਼ਬੂਤ ਕੀਤਾ ਹੈ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਪੰਜਾਬ ਦੀਆਂ ਸੜਕਾਂ 'ਚ ਪਹਿਲਾਂ ਤੇ ਹੁਣ 'ਚ ਕਿੰਨਾ ਫਰਕ ਹੈ। ਜਿੱਥੇ ਇਹ ਸੜਕਾਂ ਤੇ ਸਿਰਫ ਮਿੱਟੀ ਦੇ ਟਿੱਬੇ ਹੀ ਦਿਖਾਈ ਦਿੰਦੇ ਸੀ, ਹੁਣ ਇਹ ਸੜਕਾਂ ਪੱਕੀਆਂ ਤੇ ਮਜ਼ਬੂਤ ਬਣ ਚੁੱਕੀਆਂ ਨੇ। ਪੰਜਾਬ ਦੇ ਵਿੱਚ ਤੇਜ਼ੀ ਨਾਲ ਸੜਕਾਂ ਦਾ ਵਿਕਾਸ ਹੋ ਰਿਹਾ ਹੈ। ਆਮ ਆਦਮੀ ਪਾਰਟੀ ਨੇ ਆਪਣੇ ਕੁਝ ਸੋਸ਼ਲ ਮੀਡੀਆ ਤੇ ਇਹਨਾਂ ਮਜ਼ਬੂਤ ਸੜਕਾਂ ਦੀ ਤਸਵੀਰਾਂ ਨੂੰ ਸਾਂਝੀਆਂ ਕਰਕੇ ਲਿਖਿਆ, ਰੰਗਲੇ ਪੰਜਾਬ ਵੱਲ ਜਾਂਦੀਆਂ ਵਿਕਾਸ ਦੀਆਂ ਰਾਹਾਂ ਮਾਨ ਸਰਕਾਰ ਵੱਲੋਂ ਪੂਰੇ ਪੰਜਾਬ 'ਚ ਜਾਰੀ ਹੈ। 44,000 ਕਿਲੋਮੀਟਰ ਤੋਂ ਵੱਧ ਸੜਕਾਂ ਦੇ ਨਵ ਨਿਰਮਾਣ ਦਾ ਸੂਬਾ ਪੱਧਰੀ ਪ੍ਰੋਜੈਕਟ, ਹਰ ਸੜਕ ਬਣਾਈ ਜਾ ਰਹੀ ਹੈ ਗੁਣਵੱਤਾ ਨਾਲ ਭਰਪੂਰ ਅਤੇ ਹੰਢਣਸਾਰ। ਇਸੇ ਤਰ੍ਹਾਂ ਪੰਜਾਬ ਸਰਕਾਰ ਰਾਜ ਦਿਨੋ ਦਿਨੀ ਪੰਜਾਬ ਦੀਆਂ ਸੜਕਾਂ ਨੂੰ ਮਜ਼ਬੂਤ ਕਰ ਰਹੀ ਹੈ ਤੇ ਲੋਕਾਂ ਦੇ ਇਹਨਾਂ ਤਸਵੀਰਾਂ ਨੂੰ ਵੇਖ ਕੇ ਲੱਗ ਹੀ ਰਿਹਾ ਕਿ ਪੰਜਾਬ ਸਰਕਾਰ ਆਉਣ ਵਾਲੇ ਹੋਰ ਕਈ ਦਿਨਾਂ 'ਚ ਅਜਿਹੀਆਂ ਹੋਰ ਨਵੀਆਂ ਸੜਕਾਂ ਬਣਾਵੇਗੀ। ਇਸ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਦੀਆਂ ਸੜਕਾਂ ਨੂੰ ਬਿਹਤਰ ਬਣਾਇਆ ਹੈ। ਪੰਜਾਬ ਸਰਕਾਰ ਸੜਕੀ ਨੈੱਟਵਰਕ ਦੀ ਮਜ਼ਬੂਤੀ ਦੀ ਦਿਸ਼ਾ 'ਚ ਇੱਕ ਵੱਡੀ ਪਹਿਲਕਦਮੀ ਕਰਦਿਆਂ ਪੰਜਾਬ ਸਰਕਾਰ ਨੇ 44,000 ਕਿਲੋਮੀਟਰ ਤੋਂ ਵੱਧ ਸੜਕਾਂ ਨੂੰ ਮਜ਼ਬੂਤ ਕੀਤਾ ਹੈ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਪੰਜਾਬ ਦੀਆਂ ਸੜਕਾਂ 'ਚ ਪਹਿਲਾਂ ਤੇ ਹੁਣ 'ਚ ਕਿੰਨਾ ਫਰਕ ਹੈ। ਜਿੱਥੇ ਇਹ ਸੜਕਾਂ ਤੇ ਸਿਰਫ ਮਿੱਟੀ ਦੇ ਟਿੱਬੇ ਹੀ ਦਿਖਾਈ ਦਿੰਦੇ ਸੀ, ਹੁਣ ਇਹ ਸੜਕਾਂ ਪੱਕੀਆਂ ਤੇ ਮਜ਼ਬੂਤ ਬਣ ਚੁੱਕੀਆਂ ਨੇ। ਪੰਜਾਬ ਦੇ ਵਿੱਚ ਤੇਜ਼ੀ ਨਾਲ ਸੜਕਾਂ ਦਾ ਵਿਕਾਸ ਹੋ ਰਿਹਾ ਹੈ। ਆਮ ਆਦਮੀ ਪਾਰਟੀ ਨੇ ਆਪਣੇ ਕੁਝ ਸੋਸ਼ਲ ਮੀਡੀਆ ਤੇ ਇਹਨਾਂ ਮਜ਼ਬੂਤ ਸੜਕਾਂ ਦੀ ਤਸਵੀਰਾਂ ਨੂੰ ਸਾਂਝੀਆਂ ਕਰਕੇ ਲਿਖਿਆ, ਰੰਗਲੇ ਪੰਜਾਬ ਵੱਲ ਜਾਂਦੀਆਂ ਵਿਕਾਸ ਦੀਆਂ ਰਾਹਾਂ ਮਾਨ ਸਰਕਾਰ ਵੱਲੋਂ ਪੂਰੇ ਪੰਜਾਬ 'ਚ ਜਾਰੀ ਹੈ। 44,000 ਕਿਲੋਮੀਟਰ ਤੋਂ ਵੱਧ ਸੜਕਾਂ ਦੇ ਨਵ ਨਿਰਮਾਣ ਦਾ ਸੂਬਾ ਪੱਧਰੀ ਪ੍ਰੋਜੈਕਟ, ਹਰ ਸੜਕ ਬਣਾਈ ਜਾ ਰਹੀ ਹੈ ਗੁਣਵੱਤਾ ਨਾਲ ਭਰਪੂਰ ਅਤੇ ਹੰਢਣਸਾਰ। ਇਸੇ ਤਰ੍ਹਾਂ ਪੰਜਾਬ ਸਰਕਾਰ ਰਾਜ ਦਿਨੋ ਦਿਨੀ ਪੰਜਾਬ ਦੀਆਂ ਸੜਕਾਂ ਨੂੰ ਮਜ਼ਬੂਤ ਕਰ ਰਹੀ ਹੈ ਤੇ ਲੋਕਾਂ ਦੇ ਇਹਨਾਂ ਤਸਵੀਰਾਂ ਨੂੰ ਵੇਖ ਕੇ ਲੱਗ ਹੀ ਰਿਹਾ ਕਿ ਪੰਜਾਬ ਸਰਕਾਰ ਆਉਣ ਵਾਲੇ ਹੋਰ ਕਈ ਦਿਨਾਂ 'ਚ ਅਜਿਹੀਆਂ ਹੋਰ ਨਵੀਆਂ ਸੜਕਾਂ ਬਣਾਵੇਗੀ। ਇਸ।